ਸਿਰੇ ਦਾ ਬੰਦਾ, ਤੇਰਾ ਗਾਣਾ ਨਹੀਂ ਚੱਲਣਾ। ਤੇਰੀ ਵੀ ਕੂਲਰ ਪੀਜ਼ੇ ਵਾਲਿਆਂ ਵਾਂਗੂ ਨਾ ਮੱਤ ਮਾਰੀ ਗਈ ਐ। ਉਹ ਤੂੰ ਪਖੰਡੀ ਆ, ਉਹ ਤੇਰਾ ਗਾਣਾ ਚੱਲਣਾ ਮਾਮਾ। ਸਾਰੀ ਡਿਟੇਲ ਆ ਤੇਰੀ ਪੁੱਤ। ਪੁੱਤ ਤੇਰੀ ਡਿਟੇਲ ਮੈਂ ਤੈਨੂੰ ਦੱਸਾਂ, ਮੈਨੂੰ ਨਾ ਗੁੱਸਾ ਚੜ ਕੇ ਜਾਂਦਾ।
ਨਹੀਂ ਹੈ ਕੌਣ ਆ ਉਹ? ਸੋ ਦੇਖ ਸਕਦੇ ਹੋ।
ਨੀਟੂ ਸ਼ਟਰਾਂ ਵਾਲਾ ਲਗਾਤਾਰ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਲਗਾਤਾਰ ਕਿਸੇ ਦੇ ਨਾਲ ਕਿਸੇ ਨਾਲ ਪੰਗਾ ਨੀਟੂ ਸ਼ਟਰਾਂ ਵਾਲੇ ਦਾ ਚੱਲਦਾ ਹੀ ਰਹਿੰਦਾ ਹੈ। ਤਾਂ ਕਦੀ ਕੁੱਲੜ ਪੀਜ਼ਾ ਦੇ ਖਿਲਾਫ ਨੀਟੂ ਸ਼ਟਰਾਂ ਵਾਲਾ ਬੋਲਦਾ ਨਜ਼ਰ ਆਉਂਦਾ ਹੈ ਤੇ ਕਦੀ ਕਿਸੇ ਦੇ ਖਿਲਾਫ। ਤਾਂ ਹੁਣ ਪੰਜਾਬੀ ਸਿੰਗਰ ਜਸਬੀਰ ਜੱਸੀ ਦੇ ਖਿਲਾਫ ਨੀਟੂ ਸ਼ਟਰਾਂ ਵਾਲਾ ਬੋਲਦਾ ਹੋਇਆ ਨਜ਼ਰ ਆ ਰਿਹਾ ਤੇ ਆਪਣਾ ਗੁੱਸਾ ਜਸਬੀਰ ਜੱਸੀ ਨੂੰ ਲੈ ਕੇ ਕੱਢਦਾ ਹੋਇਆ ਨਜ਼ਰ ਆ ਰਿਹਾ। ਕੀ ਹੈ ਸਾਰਾ ਮਾਮਲਾ, ਦੇਖੋ।
ਹਾਂਜੀ ਨੀਟੂ ਜੀ, ਕੀ ਹੈ ਕਾਰਨ ਅੱਜ ਜਿਹੜਾ ਤੁਸੀਂ ਇੱਥੇ ਕਾਫੀ ਤੁਸੀਂ ਭੜਕੇ ਹੋਏ ਨਜ਼ਰ ਆ ਰਹੇ ਹੋ ਜੀ?
ਇੱਕ ਜਸਵੀਰ ਜੱਸੀ
ਹੂੰ
ਉਹ ਸਿਰੇ ਦਾ ਬੰਦਾ, ਤੇਰਾ ਗਾਣਾ ਨਹੀਂ ਚੱਲਣਾ। ਤੇਰੀ ਵੀ ਕੂਲਰ ਪੀਜ਼ੇ ਵਾਲਿਆਂ ਵਾਂਗੂ ਨਾ ਮੱਤ ਮਾਰੀ ਗਈ ਐ।
ਹੂੰ
ਕਹਿੰਦੇ ਨਾ ਗੁਰਦਾਸ ਮਾਨ ਨੇ ਗੱਲ ਕੀਤੀ, ਗੁਰਦਾਸ ਮਾਨ ਸਾਹਿਬ ਨੇ ਗੱਲ ਕੀਤੀ ਸੀਗੀ, ਉਹ ਜਿੰਨਾ ਮਰਜ਼ੀ ਕਹਿੰਦੇ ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ।
ਹੂੰ ਹੂੰ ਹੂੰ।
ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ। ਉਹ ਤੂੰ ਪਖੰਡੀ ਆ, ਉਹ ਤੇਰਾ ਗਾਣਾ ਚੱਲਣਾ ਮਾਮਾ।
ਕੌਣ ਪਖੰਡੀ, ਕਿਹਨੂੰ ਕਹਿ ਰਹੇ ਹੋ ਤੁਸੀਂ?
ਫੁਕਰਾ ਫੁਕਰਾ ਜਸਵੀਰ ਜੱਸੀ ਨੂੰ, ਜਿਹੜਾ ਕਹਿੰਦਾ ਕਿ ਪਹਿਲਾਂ ਬਾਬਾ ਮੁਰਾਦ ਸ਼ਾਹ ਜੀ ਦੀ ਉਹਨਾਂ ਨੇ ਬੇਇੱਜ਼ਤੀ ਕੀਤੀ, ਬਾਅਦ ਚ ਮੈਨੂੰ ਕਹਿੰਦਾ ਲੋਕੀ ਦੁਨੀਆ ਵਾਲੇ ਨੀਟੂ ਨੂੰ ਰੱਬ ਮੰਨਣ ਲੱਗ ਪਿਆ।
ਉਹ ਕੌਣ ਨੇ? ਹਾਂ। ਹਾਂ।
ਉਹ ਤੂੰ ਜਦੋਂ ਕਾਰਾਂ 'ਚ ਜਾਂਦਾ ਸੀਗਾ, ਤੇਰੀ ਕਾਲਜ ਦੇ ਟਾਈਮ ਤੇ ਤੂੰ ਕਿੰਨੀਆਂ ਕੁੜੀਆਂ ਛੇੜਦਾ ਰਿਹਾ, ਕਿੰਨੀਆਂ ਨੂੰ ਨਹੀਂ ਛੇੜਿਆ, ਸਾਰੀ ਡਿਟੇਲ ਆ ਤੇਰੀ ਪੁੱਤ।
ਹਾਂ।
ਪੁੱਤ ਤੇਰੀ ਡਿਟੇਲ ਮੈਂ ਤੈਨੂੰ ਦੱਸਾਂ, ਮੈਨੂੰ ਨਾ ਗੁੱਸਾ ਚੜ ਕੇ ਜਾਂਦਾ, ਮਾਰ ਦੇਣਾ ਮੈਨੂੰ।
ਨਹੀਂ ਹੈ ਕੌਣ ਆ ਉਹ? ਸੋ ਦੇਖ ਸਕਦੇ ਹੋ।
ਮੈਂ ਤਾਂ ਦੱਸ ਦੇਣਾ, ਮੈਂ ਤੈਨੂੰ ਦੱਸ ਦੇਣਾ ਜਸਵੀਰ ਜੱਸੀ ਤੇਰੀ ਵਿੱਚੇ ਨਿਕਲਣੀ। ਮੇਰਾ ਨਾਂ ਲੈ ਕੇ ਮਾਮਾ ਤੂੰ ਫੇਮਸ ਹੋਈ ਜਾਂਦਾ, ਤੇਰੇ ਗਾਣੇ ਨਹੀਂ ਚੱਲਦੇ। ਉਹ ਸਾਡੇ ਗਾਣੇ ਵਿਊ ਆਂਦੇ। ਦੇਖ ਇੱਕੋ ਗਾਣਾ ਪਾਇਆ ਇਕੱਤੀ ਦਸੰਬਰ ਲੈ ਕੇ ਤੇਰਾ ਨੰਬਰ, ਅੱਠ ਲੱਖ ਵੀ ਇੱਕ ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਅੱਠ ਲੱਖ ਵਿਊ ਆ ਗਏ ਆ।
ਹਾਂ।
ਹੈ ਹੁਣ ਤੇ ਪਤਾ ਨਹੀਂ ਕਿੰਨੇ ਲੱਖ ਹੋ ਗਏ। ਉਹ ਬੰਦਿਆ, ਉਹ ਤੇਰਾ ਗਾਲਾਂ ਮੈਂ ਚਪੇੜਾਂ ਮਾਰ ਦੇਣੀਆਂ ਬੰਦੇ ਦੇ।
ਉਹ ਗਨੇ ਗਾਲ ਗਾਲ ਨਹੀਂ ਕੱਢਣੀ ਨੀਟੂ ਜੀ।
ਇਹ ਕਹਿੰਦਾ ਨੀਟੂ
ਕੌਣ ਹੈ ਕੌਣ ਜਸਵੀਰ ਜੱਸੀ? ਕਿਤੇ ਪੰਜਾਬੀ ਸਿੰਗਰ ਤਾਂ ਨਹੀਂ ਤੁਸੀਂ ਕਹਿ ਰਹੇ ਹੋ?
ਆ ਪੰਜਾਬੀ ਸਿੰਗਰ ਜਿਹੜਾ ਕਹਿੰਦਾ ਕੁੜੀਆਂ ਨੂੰ, ਕਹਿੰਦਾ ਇੱਕ ਕੁੜੀ ਪੰਜਾਬੀ ਨੱਕਰਾ ਪਾ ਕੇ ਕੁੜੀਆਂ ਨਚਾਉਂਦਾ ਫਿਰਦਾ।
ਹਾਂ।
ਓਏ ਆਪਣੀ ਮਾਂ ਭੈਣ ਨੂੰ ਦੇਖ ਜਾ ਕੇ
ਅੱਛਾ। ਹਾਂ ਹਾਂ।
ਸਿਰੇ ਦਾ।
ਨਹੀਂ, ਗਾਲ ਨਹੀਂ ਕੱਢਣੀ ਜੀ, ਪਰਿਵਾਰ ਸਾਰੇ।
ਓਏ ਯਾਰ ਹੈ
ਨਹੀਂ, ਲਾਈਵ ਚੱਲਦਾ ਜੀ ਨੀਟੂ ਜੀ, ਗਾਲ ਨਹੀਂ ਕੱਢਣੀ ਜੀ, ਗਾਲ ਨਹੀਂ ਕੱਢਣੀ ਜੀ।
ਲਾਈਫ ਚੱਲੀ ਜਾਵੇ, ਮੈਂ ਕੀ ਕਰਾਂ? ਮੇਰੀ ਗੱਲ ਸੁਣੋ, ਕਹਿੰਦਾ ਦੁਨੀਆ ਵਾਲੇ ਨੀਟੂ ਨੂੰ ਵੀ ਰੱਬ ਮੰਨਦੇ ਪਏ।
ਹਾਂ।
ਇਹਨੇ ਗੱਲ ਕਿੱਦਾਂ ਕਹੀ?
ਹਾਂ।
ਇਹਦੀ ਜ਼ਰੂਰਤ ਕਿੱਦਾਂ ਪਈ?
ਤੁਹਾਡੇ ਖਿਲਾਫ ਕਿਉਂ ਭੜਕਦੇ ਆ ਪੰਜਾਬੀ ਸਿੰਗਰ ਹਰ ਕੋਈ?
ਮੈਂ ਤੁਹਾਨੂੰ ਦੱਸਦਾ, ਅੱਜ ਜਿਹੜੇ ਧਰਮ ਦੇ ਠੇਕੇਦਾਰ ਨਾ, ਪਹਿਲਾਂ ਮੈਂ ਸਾਰਿਆਂ ਪੀਰਾਂ ਫਕੀਰਾਂ ਦਾ, ਸਾਰਿਆਂ ਦਾ, ਮਾਤਾ ਦਾ ਕੀ ਸਾਰਾ ਨਾਮ ਲੈਂਦਾ ਸੀਗਾ।
ਹਾਂ।
ਇਹ ਚ ਕੁਝ ਧਰਮ ਦੇ ਠੇਕੇਦਾਰ ਮੇ ਆਪਣਾ ਫੇਮਸ ਬਣਾਉਣ ਵਾਸਤੇ ਮੇਰੇ ਤੇ ਝੂਠੇ ਕੇਸ ਕੀਤੇ ਗਏ।
ਹਾਂ ਹਾਂ ਹਾਂ
ਇਹਨਾਂ ਝੂਠਿਆਂ ਕੇਸਾਂ ਕਰਕੇ ਹਾਜੇ ਤੱਕ ਦੇਖੋ ਕੂਲਰ ਪੀਜ਼ੇ ਵਾਲੇ ਸਾਰੀ ਦੁਨੀਆ ਨੂੰ ਗਾਲਾਂ ਕੱਢੀਆਂ, ਮੇਰਾ ਪਰਚਾ ਪਿਆ ਵਾ।
ਹੂੰ ਹੂੰ
ਜੇ ਪੁਲਿਸ ਪ੍ਰਸ਼ਾਸਨ ਪਰਚਾ ਕਰਦਾ ਵਾ ਤੇ ਇਹ ਜਿੰਨੀ ਪੁਲਿਸ ਪ੍ਰਸ਼ਾਸਨ ਦੀ ਇੱਜ਼ਤ ਲੋਕੀ ਕਰਨਗੇ ਨਾ, ਦੁਨੀਆ ਵਾਲੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਰਾਈਟ ਦੇਣਗੇ ਕਿ ਵਾਕਈ ਜੇ ਪੰਜ ਬੰਦਿਆਂ ਦੇ ਪਰਚਾ ਕਰ ਦੇਣ, ਇਹਨਾਂ ਦੀ ਗੱਲਬਾਤ ਇੰਨੀ ਹੋ ਜਾਣੀ ਹੈ ਨਾ, ਪੁਲਿਸ ਦਾ ਇੰਨਾ ਕੁ ਰੋਹਬ ਬਣ ਜਾਣਾ ਕਿ ਦੁਨੀਆ ਵਿੱਚ ਕਿਸੇ ਦਾ ਰੋਹਬ ਨਹੀਂ ਬਣਨਾ।
ਹੂੰ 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 ਹੂੰ
ਔਰ ਕੂਲਰ ਪੀਜ਼ੇ ਵਾਲਾ ਖੁੱਲੀ ਚੈਲੰਜ ਕਹਿੰਦਾ ਵਾ ਕਿ ਮੇਰੇ ਤੇ ਪਰਚਾ ਕਟਾ ਕੇ ਦਿਖਾ।
ਹੂੰ ਹੂੰ
ਜੇ ਪੁਲਿਸ ਪ੍ਰਸ਼ਾਸਨ ਪਰਚਾ ਕਰਦੀ ਆ ਤਾਂ ਵੀ ਠੀਕ ਆ, ਜੇ ਨਹੀਂ ਕਰਦੀ ਮੇਰੀ ਤਾਂ ਤਲਵਾਰ ਉੱਤੇ ਹੀ ਆ। ਮੈਂ ਤਾਂ ਕਹੀ ਜਾਣਾ ਕਿ ਮੇਰੇ ਕਹਿਣ ਤੇ ਪਰਚਾ ਨਹੀਂ ਕੱਟੇਗਾ।
ਨਹੀਂ, ਪਰਚਾ ਤੁਸੀਂ ਕਿੱਥੇ ਕਟਾਉਣਾ ਹੁਣ? ਪਹਿਲਾਂ ਉਹਨਾਂ ਦੇ ਕਟਾਉਣਾ ਜਾਂ ਜਸਵੀਰ ਜੱਸੀ ਦੇ ਤੁਸੀਂ?
ਦੇਖੋ, ਮੈਂ ਦੱਸਿਆ ਵਾ ਕਿ ਕੂਲਰ ਪੀਜੇ ਵਾਲੇ ਤੇ ਤੇ ਜਸਵੀਰ ਜੱਸੀ ਤੇ ਦੋਨਾਂ 'ਚ ਕੋਈ ਫਰਕ ਨਹੀਂ। ਉਹਨਾਂ ਨੇ ਦੂਜੀ ਵੀਡੀਓ ਵਾਇਰਲ ਕਰ ਦਿੱਤੀ, ਬਾਅਦ ਚ ਲੋਕੀ ਮੈਨੂੰ ਕਹਿੰਦੇ ਨੇ ਦਵਾਈ ਖਵਾ ਜੀ, ਇਹਦੇ ਇਦਾਂ ਉਹਦੇ ਉਦਾਂ, ਤੇ ਆਹ ਜਸਵੀਰ ਜੱਸੀ ਨੇ ਕਹਿ ਦਿੱਤਾ ਵੀ ਨੀਟੂ ਵੀ ਰੱਬ ਬਣ ਗਿਆ, ਨੀਟੂ ਵੀ ਬਾਬਾ ਬਣ ਗਿਆ।
ਹਾਂ ਹਾਂ ਉਹਨੇ ਕਿਉਂ ਕਿਹਾ ਇਦਾਂ?
ਦੁਨੀਆ
ਇੰਨੀ ਗੱਲ ਕਿਉਂ ਕਹੀ?
ਕਿਉਂ ਉਹ ਗਾਲ ਮੈਂ ਤਾਂ ਚਪੇੜਾਂ ਮਾਰ ਦੇਣੀ ਆ ਬਾਂਦਰ ਜਿਹੇ ਤੇ।
ਫੇਰ ਗਾਲ ਨਹੀਂ ਕੱਢਣੀ ਜੀ, ਗਾਲ।
ਉਹ ਤੂੰ ਤੇਰੀ ਲੜਾਈ ਆ, ਤੂੰ ਲੜ ਹੈ, ਨਾਲੇ ਪੀਰਾਂ ਫਕੀਰਾਂ ਨੂੰ ਤੂੰ ਮਾੜਾ ਕਹਿਣ ਵਾਲਾ, ਤੂੰ ਠੇਕੇਦਾਰ।
ਹਾਂ ਹਾਂ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਉਹਨਾਂ ਨੇ ਇਦਾਂ ਕਿਹਾ?
ਇਹ ਗੁਰਦਾਸ ਮਾਨ ਸਾਹਿਬ ਦੀ ਗੱਲ ਸੱਚੀ ਹੋ ਗਈ ਆ। ਤੇ ਮੈਂ ਕਿਹਾ ਮੇਰੇ ਕੋਲ ਪ੍ਰੂਫ ਆ, ਦੇਖੋ ਮੇਰੀ ਗੱਲ ਸੁਣੋ, ਗੁਰਦਾਸ ਮਾਨ ਜੀ ਨੇ ਇੰਨੀ ਗੱਲ ਕੀਤੀ ਸੀ, ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ।
ਹਾਂ। ਕਿਹੜੀ? ਹੂੰ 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 ਅੱਛਾ ਜੀ।
ਤੇ ਇਹ ਆ ਦੇਖੋ,
ਸਾਰੇ ਸਿੰਗਰਾਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਬੇਨਤੀ ਕਰਦਾ ਇਸ ਗੱਲ ਤੁਹਾਡੇ ਮਾ- ਇਹਦੇ ਮਾਧਿਅਮ ਰਾਹੀਂ ਕਿ ਨਾ ਗਲੋਰੀਫਿਕੇਸ਼ਨ ਕਰੋ। ਤੁਸੀਂ ਮੰਨੋ ਜਿਹਨੂੰ ਮਰਜ਼ੀ, ਮੇਰਾ ਹੱਕ ਨਹੀਂ ਹੈ ਕਿ ਮੈਂ ਕਿਸੇ ਨੂੰ ਗੁਰਦਾਸ ਮਾਨ ਤੋਂ ਜਾਂ ਲੋਕੀ ਤੇ ਨੀਟੂ ਨੀਟੂ ਸ਼ਟਰਾਂ ਵਾਲੇ ਨੂੰ ਮੰਨੀ ਜਾਂਦੇ।
ਹੂੰ ਕੀ ਮੰਨੀ ਜਾਂਦੇ Neetu ਸ਼ਟਰਾਂ ਨੂੰ?
ਆਹ ਨੀਟੂ ਸ਼ਟਰਾਂ ਨੂੰ ਮੰਨੀ ਜਾਂਦੇ ਆ।
ਕੀ ਮੰਨਦੇ ਪਏ ਆ?
ਇਹ ਕਹਿੰਦਾ ਨੀਟੂ ਸ਼ਟਰਾਂ ਨੂੰ ਲੋਕੀ ਮੰਨੀ ਜਾਂਦੇ, ਰੱਬ ਮੰਨੀ ਜਾਂਦੇ ਪਏ ਆ, ਬਾਬਾ ਮੰਨੀ ਜਾਂਦੇ ਪਏ ਆ।
ਹਾਂ
ਇਹਨੂੰ ਬੰਦਾ ਪੁੱਛੇ ਵੀ ਤੇਰੇ ਗਾਣੇ ਨਹੀਂ ਚੱਲਦੇ, ਤੈਨੂੰ ਲੋਕੀ ਵਿਊ ਨਹੀਂ ਦਿੰਦੇ, ਤੂੰ ਨੰਗੀਆਂ ਕੁੜੀਆਂ ਵੀ ਨਚਾ ਲੀਆਂ, ਸਾਰਾ ਕੁਝ ਕੱਛੀਆਂ ਪਾ ਕੇ ਸਾਰਾ ਕੁਝ ਕਰ ਲਿਆ, ਤੂੰ ਜਦੋਂ ਕਾਲਜ ਦੇ ਟਾਈਮ ਤੇ ਕਿੰਨੀਆਂ ਕੁੜੀਆਂ ਛੇੜਦਾ ਰਿਹਾ, ਤੇਰੀ ਡਿਟੇਲ ਆ, ਜਦੋਂ ਮਰਜ਼ੀ ਮਿਲਣੀ, ਇਕੱਲਾ ਹੀ ਹੁੰਨਾ ਮੈਂ, ਪਰ ਇਕੱਲਾ ਹੀ ਸਵਾ।
ਹੂੰ ਹਾਂ ਹੂੰ ਤੁਹਾਨੂੰ ਕਿੱਦਾਂ ਪਤਾ ਕੁੜੀਆਂ ਛੇੜਦੇ? ਤੁਸੀਂ ਕਿੱਦਾਂ ਆਰੋਪ ਲਾ ਰਹੇ ਹੋ ਉਹਨਾਂ ਤੇ ਕੁੜੀਆਂ ਛੇੜਦੇ ਹੀ ਹੋ?
ਮੈਂ ਮੇਰੀ ਗੱਲ ਸੁਣੋ, ਮੈਂ ਇਕੱਲਾ, ਮੈਂ ਜਦੋਂ ਵੀ ਇੱਕ ਆਵਾਜ਼ ਮਾਰਾਂ ਸਾਰਾ ਜ਼ਮਾਨਾ ਇਕੱਠਾ ਹੋ ਜਾਂਦਾ, ਲੋਕ ਮੇਰੀ ਵੀਡੀਓ ਦੇਖਦੇ ਸੱਚ ਦੇ ਤਹਿ ਤੱਕ।
ਹਾਂ।
ਇਹਦੇ ਕਾਲਜ, ਜਿੱਥੇ ਕਾਲਜ ਪੜ੍ਹਦਾ ਨਾ, ਜਾ ਕੇ ਪੁੱਛੋ ਇਹ ਕੀ ਕਰਦੇ ਰਹੇ।
ਨਹੀਂ, ਹੁਣ ਤਾਂ ਤੁਸੀਂ ਇੱਥੇ ਇਕੱਲੇ ਹੋ, ਕਿਹੜਾ ਜ਼ਮਾਨਾ ਨਾਲ ਘੁੰਮਦਾ ਤੁਹਾਡੇ?
ਗੁੰਡਾਗਰਦੀ ਕਰਨਾ ਇਹਦਾ ਪੇਸ਼ਾ ਸੀਗਾ, ਠੀਕ ਹੈ।
ਹਾਂ।
ਇੱਕ ਬਾਬਾ ਜੀ ਨੂੰ ਬਦਨਾਮ ਕਰਨ ਦੀ ਇਹਦੀ ਸਾਜ਼ਿਸ਼ ਹੈ, ਸਾਜ਼ਿਸ਼ ਇਹਦੀ ਕਾਮਯਾਬ ਨਹੀਂ ਹੋਣੀ ਕਿਉਂਕਿ ਇਹਨੇ ਮੇਰਾ ਨਾਮ ਲੈ ਲਿਆ।
ਹਾਂ ਜੀ। ਹੂੰ
ਇਹ ਮੈਂ ਸਮਝ ਗਿਆ, ਜਸਵੀਰ ਜੱਸੀ ਤੇਰੀ ਵਿੱਚੇ ਨਿਕਲੇ ਰੱਬ ਕਰਕੇ।
ਨਾ ਗਲਤ ਸ਼ਬਦ ਨਾ ਵਰਤੋ ਜੀ, ਗਲਤ ਸ਼ਬਦ ਨਾ ਵਰਤੋ ਜੀ।
ਮੈਂ ਟੱਟੀ ਗਿਆ ਵਾ, ਮੈਂ ਟੱਟੀ ਗਿਆ ਵਾ, ਟੱਟੀ ਕਰਦਾ ਨਹੀਂ ਪਿਆ।
ਲਾਈਵ ਚੱਲਦੇ ਆ, ਧੀਆਂ ਭੈਣਾਂ ਦੇਖਦੀਆਂ, ਹੋਰ ਵੀ ਦੇਖਦੇ ਆ।
ਵੇਖੋ ਮੇਰੀ ਗੱਲ ਸੁਣੋ, ਮੈਂ ਮੈਂ ਗਲਤ ਨਹੀਂ ਕਹਿੰਦਾ।
ਹਾਂ।
ਇਸ ਬੰਦੇ ਨੇ ਕਿਹਾ ਵੀ ਲੋਕੀ ਲੋਕੀ ਨੀਟੂ ਸ਼ਟਰਾਂ ਵਾਲੇ ਨੂੰ ਵੀ ਰੱਬ ਮੰਨਦੇ।
ਚਲੋ ਮੰਨਿਆ ਤੁਹਾਡਾ ਗੁੱਸਾ ਜਾਇਜ਼ ਆ ਹਨਾ, ਮੁਰਾਦ ਸ਼ਾਹ ਜੀ ਬਾਰੇ ਬੋਲੇ ਆ, ਜਿੱਦਾਂ ਵੀ ਬੋਲੇ ਆ, ਗਲਤ ਬੋਲੇ ਆ।
ਲੋਕੀ ਕਿਉਂ ਮੰਨਣ? ਲੋਕੀ ਦੇਖੋ, ਲੋਕਾਂ ਦਾ ਪਿਆਰ ਆ, ਲੋਕੀ ਮੈਨੂੰ ਵਿਊ ਦਿੰਦੇ ਆ, ਲੋਕੀ ਮੇਰੀ ਵੀਡੀਓ ਦੇਖਦੇ ਆ, ਮੈਂ ਚੰਗੇ ਕੰਮ ਕਰੂੰਗਾ, ਠੀਕ ਆ।
ਹੂੰ ਹੂੰ
ਮੈਂ ਪਹਿਲਾਂ ਕਿਸੇ ਬੰਦੇ ਨੇ ਮੈਨੂੰ ਗਲਤ ਚੀਜ਼ ਤਰੀਕੇ ਨਾਲ ਫਸਾ ਦਿੱਤਾ। ਹੁਣ ਜਿੰਨੇ ਧਰਮ ਦੇ ਠੇਕੇਦਾਰ ਆ, ਇਹ ਮੇਰੇ ਤੇ ਝੂਠੇ ਕੇਸ ਕਰਾਉਂਦੇ ਫਿਰਦੇ ਆ।
ਹੂੰ
ਇਹ ਕੁਝ ਨਾ ਕੁਝ ਜਿਹੜੇ ਕੇਸ ਕਰਾਉਂਦੇ ਫਿਰਦੇ, ਸਾਰੀ ਝੂਠੀਆਂ ਰਿਪੋਰਟਾਂ।
ਹੂੰ
ਇਹਨਾਂ ਨੂੰ ਪਤਾ ਨਹੀਂ ਕਿਹੜਾ ਬੰਦਾ ਸਲਾਹ ਦਿੰਦਾ ਕਿ ਨੀਟੂ ਤੇ ਝੂਠੀ ਰਿਪੋਰਟ ਕਰ ਦਿਓ, ਤੁਸੀਂ ਫੇਮਸ।
ਹੂੰ
ਇਦਾਂ ਤੁਸੀਂ ਫੇਮਸ ਨਹੀਂ ਹੋਣਾ, ਮਰਨਾ ਸਾਰਿਆਂ ਨੇ।
ਹਾਂ ਨਹੀਂ, ਤੁਸੀਂ ਵੀ ਕਹਿ ਰਹੇ ਹੋ ਜਸਵੀਰ ਜੱਸੀ ਤੁਹਾਡਾ ਨਾਮ ਲੈ ਕੇ ਫੇਮਸ ਹੋਣਾ ਚਾਹੁੰਦੇ ਆ। ਉਹ ਤਾਂ ਉਹ ਤਾਂ ਅੱਗੇ ਹੀ ਫੇਮਸ ਨੇ, ਕਾਫੀ ਪੁਰਾਣੇ ਸਿੰਗਰ ਨੇ ਉਹ।
ਬਿਲਕੁਲ ਬਿਲਕੁਲ ਭਾਜੀ, ਕਾਹਦੇ ਫੇਮਸ, ਕਾਹਦੇ ਫੇਮਸ ਨੇ? ਆ ਤਿੰਨ ਗਾਣੇ ਚੱਲੇ, ਤਿੰਨੇ ਡੁੱਬ ਗਏ, ਉਹਨੂੰ ਡੁੱਬ ਗਏ। ਹੁਣ ਬਸ ਬਾਬਾ ਮੁਰਾਦ ਸ਼ਾਹ ਬਾਰੇ ਚੱਲ ਗਿਆ, ਬਾਬਾ ਜੀ ਬਾਰੇ, ਤੇ ਉਧਰ ਮੇਰੀ ਇਹਨੇ ਮੇਰੇ ਬਾਰੇ ਕਹਿ ਦਿੱਤਾ ਜੀ ਨੀਟੂ ਨੂੰ ਵੀ ਦੁਨੀਆ ਮੰਨੀ ਫਿਰਦੀ।
ਹਾਂ
ਉਹ ਤੂੰ ਸਿਰੇ ਦਾ ਜਮਾਂ ਹੀ ਤੇਰਾ ਬੇੜਾ ਗਰਕ ਹੋ ਜਾਣਾ ਤੇਰਾ। ਉਹ ਤੂੰ ਧਰਮ ਦੇ ਨਾਂ ਤੇ ਨਾ ਦੋ ਕੌਮਾਂ ਨੂੰ ਲੜਾ ਰਿਹਾ ਕਿ ਇੱਕ ਕੌਮ ਨੂੰ ਨਹੀਂ ਲੜਾ ਰਿਹਾ।
ਹੂੰ ਹਾਂ
ਦੇਖੋ, ਸਾਰਿਆਂ ਦੇ ਗੁਰੂ ਪੀਰ ਜਿੱਥੇ ਵੀ ਜਿੱਥੇ ਹੈਗੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਭ ਬਾਈ ਬਾਈ।
ਹੂੰ ਹੂੰ
ਤੂੰ ਇਹ ਰਿਸ਼ਤਾ ਕੱਢ ਦੇ, ਤੂੰ ਕਹਿੰਦੇ ਵੀ ਰਿਸ਼ਤਾ ਨਹੀਂ ਹੈਗਾ। ਤੇਰੇ ਅੰਦਰ ਖੂਨ ਤੇ ਉਹਦੇ ਅੰਦਰ ਖੂਨ ਹੋਰ ਹੈਗਾ।
ਹੂੰ
ਕੋਈ ਮੰਨੇ ਮਿੱਟੀ ਨੂੰ, ਕੋਈ ਮੰਨੇ ਸੋਨੇ ਨੂੰ, ਕੋਈ ਮੰਨੇ ਚਾਂਦੀ ਨੂੰ, ਕੋਈ ਮੰਨੇ ਹੀਰੇ ਨੂੰ, ਤੈਨੂੰ ਕੀ ਲੈਣ ਦੇਣਾ?
ਹੂੰ
ਤੇਰੀ ਸ਼ਕਲ ਚੰਗੀ ਹੈਗੀ ਆ, ਦਾੜੀ ਤੇਰੇ ਕਿਲੋ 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 ਦਾੜੀ ਕਰਕੇ ਤੂੰ ਬਦਮਾਸ਼ ਬਣ ਕੇ ਕੁੜੀਆਂ ਛੇੜਦਾ ਰਿਹਾ।
ਹੂੰ
ਤੇਰੀਆਂ ਸਾਰੀਆਂ ਡਿਟੇਲਾਂ ਮੇਰੇ ਕੋਲ ਪੁੱਤ ਪਈਆਂ ਬੱਚੇ।
ਹੂੰ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਇਹ ਜਿਹੜਾ ਤੁਸੀਂ ਆਰੋਪ ਲਾ ਰਹੇ ਹੋ, ਕੁੜੀਆਂ ਛੇੜਦੇ ਹੋ?
ਮੈਂ ਕਿਹਾ ਵੀ ਇਹਦੇ ਕਾਲਜ ਤੋਂ ਇਹਦੇ ਕਾਲਜ ਤੋਂ ਜਾ ਕੇ ਪਤਾ ਕਰੋ ਕਿੱਡਾ ਬਦਮਾਸ਼ ਤੇ ਲੁੱਚਾ ਵਾ ਇਹ।
ਕਿਹੜਾ ਕਾਲਜ, ਕਿਹੜਾ ਕਾਲਜ ਇਹਨਾਂ ਦਾ, ਕਿਹੜਾ ਕਾਲਜ?
ਤੁਸੀਂ ਮੈਂ ਇਹਦੇ ਸ਼ਹਿਰ ਜਾ ਕੇ ਪਤਾ ਕਰੋ, ਮੈਂ ਸ਼ਹਿਰ ਦਾ ਨਾਮ ਨਹੀਂ ਨਾ, ਉੱਥੇ ਰੱਬ ਵਰਗੇ ਬੰਦੇ ਰਹਿੰਦੇ ਆ।
ਹਾਂ,
ਉਸ ਜਿੱਥੇ ਸ਼ਹਿਰ 'ਚ ਰਹਿੰਦਾ ਨਾ, ਇਹਦੇ ਵਰਗੇ ਬੰਦੇ ਨਹੀਂ ਰਹਿੰਦੇ।
ਫੇਰ ਗਾਲ ਨਾ ਕੱਢੋ ਜੀ।
ਗਾਲ ਕੀ ਕੱਢਣੀ ਆ? ਇਹ ਬੇਵਕੂਫ ਨੇ ਮੇਰਾ ਨਾਮ ਕਿੱਦਾਂ ਲੈ ਲਿਆ? ਇਹ ਕਹਿੰਦਾ ਨੀਟੂ ਨੂੰ ਦੁਨੀਆ ਰੱਬ ਮੰਨਦੀ। ਉਹ ਲੱਖ ਲਾਹਨਤਾਂ ਤੇਰੇ ਵਰਗੇ, ਤੇਰੇ 'ਚ ਤੇ ਕੂਲਰ ਪੀਜੇ ਵਾਲਿਆਂ 'ਚ ਕੋਈ ਫਰਕ ਨਹੀਂਗਾ। ਜਿਵੇਂ ਸੇਮ ਕੂਲਰ ਪੀਜੇ ਵਾਲੇ ਆ, ਉਵੇਂ ਸੇਮ ਤੂੰ। ਉਹਨੇ ਝੂਠੀ ਵੀਡੀਓ ਵਿਚਾਰੀ ਕੁੜੀ ਨੂੰ ਫਸਾਤਾ, ਝੂਠੀ ਵੀਡੀਓ ਵਾਇਰਲ ਕਰਕੇ ਹੈ। ਹੁਣ ਲੋਕਾਂ ਕੋ ਬਾਅਦ 'ਚ ਕਹਿੰਦੇ ਮੈਂ ਸਾਡੀ ਕੋ ਮਾਫੀ ਮੰਗਦੀ ਬਾਜੀ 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 ਬਾਜੀ।
ਹੂੰ
ਇਹ ਕੀ ਹੋ ਗਿਆ?
ਨਾਲੇ ਤੁਸੀਂ ਵੀ ਭੈਣ ਕਿਹਾ ਸੀ ਉਹਨਾਂ ਨੂੰ, ਹੁਣ ਤੁਸੀਂ ਉਹਨਾਂ ਖਿਲਾਫ ਕਾਹਤੋਂ ਹੋ ਗਏ?
ਦੇਖੋ, ਮੈਨੂੰ ਨਹੀਂ ਸੀ ਪਤਾ, ਮੈਨੂੰ ਨਹੀਂ ਸੀ ਪਤਾ, ਮੈਂ ਕੰਪਲੇਂਟ ਕੀਤੀ ਆ, ਠੀਕ ਆ ਨਾ।
ਹਾਂ
ਬਾਕੀ ਰਹੀ ਅੱਜ ਜਸਵੀਰ ਜੱਸੀ ਦੀ, ਇਹਦੇ ਗਾਣੇ ਨਹੀਂ ਚੱਲਣੇ।
ਹਾਂ
ਜਾਓ, ਜਿਹਦੇ ਗਾਣੇ ਚੱਲ ਜਾ, ਮੈਂ ਇੰਡਸਟਰੀ ਛੱਡ ਦੂੰਗਾ, ਉਦੋਂ ਹੀ ਮੈਂ ਗਾਣਾ ਛੱਡ ਦੂੰਗਾ। ਇੱਕ ਗਾਣਾ ਚੱਲਣ ਨਾਲ ਕੋਈ ਹੀਰੋ ਨਹੀਂ ਬਣਦਾ। ਮੇਰੇ ਪਤਾ ਨਹੀਂ ਕਿੰਨੇ ਕੁ ਲੱਖ ਚੱਲੇ, ਕਿੰਨੇ ਕੁ ਕਰੋੜ ਗਾਣੇ ਚੱਲੇ ਆ, ਪਰ ਆਪਾਂ ਕਰੋੜਾਂ ਵਿਊ ਗਏ, ਲੋਕਾਂ ਨੇ ਪਿਆਰ ਦਿੱਤਾ, ਆਪਾਂ ਸਾਰਿਆਂ ਦੇ ਨਾਲ।
ਹੂੰ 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 ਹੂੰ
ਪਰ ਕਿਸੇ ਨੂੰ ਵੀ ਧਰਮ ਦਾ ਟਾਰਗੇਟ ਕਰਨ ਦਾ ਨਹੀਂ ਲੋੜ।
ਹੂੰ
ਇਹ ਬੰਦਾ ਇਦਾਂ ਦੇ ਸ਼ਰਾਰਤੀ ਲੋਕ ਲੜਾ ਕੇ ਆਪ ਤਮਾਸ਼ਾ ਦੇਖਦੇ ਆ, ਪਰ ਇਹਨਾਂ ਦਾ ਤਮਾਸ਼ਾ ਤੇ ਆਪ ਬਣਿਆ ਪਿਆ, ਇਹਨਾਂ ਦੇ ਗਾਣੇ ਨਹੀਂ ਚੱਲਦੇ।
ਹੂੰ ਹੂੰ
ਹੁਣ ਵਿਹਲੇ ਬੈਠੇ ਘਰ ਵਿਚਾਰੇ ਕੀ ਕਰਨ?
ਹੂੰ ਹੂੰ
ਮੈਂ ਕਹਿੰਦਾ ਪਿੱਛੇ ਜਾ ਕੇ ਤਬਲਾ ਤਬਲਾ ਵਜਾਓ, ਪੈਸੇ ਚੱਕਣ ਚੱਲ ਜਾਓ ਸਲੀਮ ਭਾਜੀ ਦੇ ਨਾਲ।
ਹੂੰ ਹੂੰ
ਜੇ ਤੈਨੂੰ ਕੰਮ ਨਹੀਂ ਨਾ ਮਿਲਦਾ, ਤੂੰ ਸਲੀਮ ਭਾਜੀ ਨਾਲ, ਜਸਵੀਰ ਜੱਸੀ, ਤੂੰ ਸਲੀਮ ਭਾਈ ਨਾਲ ਪੈਸੇ ਚੁੱਕਣ ਤੇ ਜਾ, ਤੈਨੂੰ ਪੱਚੀ ਸੌ ਰੁਪਏ ਦਿਹਾੜੀ ਮੈਂ ਨਵਾ ਦਵਾਵਾਂ, ਜਾਂ ਤੇਰੇ ਬੂਟ 'ਚ ਪਾਣੀ ਪੀਊਂਗਾ ਮੈਂ।
ਹਾਂ
ਜਸਵੀਰ ਜੱਸੀ, ਤੂੰ ਸਿਰਫ ਸਲੀਮ ਭਾਈ ਨਾਲ ਪੈਸੇ ਇਕੱਠੇ ਕਰਨ ਜਾਣੇ ਆ, ਜਾਂ ਪੇਜੀ ਭਾਈ ਨਾਲ ਚੱਲ ਜਾ, ਤੇ ਜਾਂ ਸਾਡੇ ਅੰਮ੍ਰਿਤ ਸਾਹਿਬ ਭਾਈ ਨਾਲ ਚੱਲ ਜਾ।
ਹੂੰ ਹੂੰ ਹੂੰ
ਔਰ ਇਹਨਾਂ ਕਿਸੇ ਬੰਦਿਆਂ ਨੇ, ਜਾਂ ਤੂੰ ਮੇਰੇ ਮਗਰ ਚੱਲ ਜਾ, ਨੀਟੂ ਸ਼ਟਰਾਂ ਮਗਰ ਪੈਸੇ ਇਕੱਠੇ ਕਰੇਗਾ, ਜਾ, ਤੇਰਾ ਮੇਰੀ ਕਸਮ ਲੱਗੀ, ਮੈਂ ਤੈਨੂੰ ਪੱਚੀ ਸੌ ਦਿਹਾੜੀ ਦਊਂਗਾ, ਮੇਰੇ ਮਗਰ ਸਟੇਜ ਤੇ ਪੈਸੇ ਇਕੱਠੇ ਕਰਿਆ ਕਰ।
ਹਾਂ,
ਜਿੰਨੇ ਪ੍ਰੋਗਰਾਮ ਹੋਏ ਪੱਚੀ ਸੌ ਰੁਪਏ ਦਿਹਾੜੀ ਜਸਵੀਰ ਜੱਸੀ ਤੇਰੀ। ਜੇ ਮੈਂ ਜ਼ੁਬਾਨ ਤੋਂ ਮੁਕਰਾਂ ਤੇ ਸੌ ਜੁੱਤੀ ਤੇਰੀ।
ਤੁਹਾਡੀ ਕਿੰਨੀ ਦਿਹਾੜੀ ਉਦਾਂ? ਤੁਹਾਡੀ ਕਿੰਨੀ ਦਿਹਾੜੀ ਉਦਾਂ? ਤੁਹਾਡੀ ਕਿੰਨੀ ਕੀ ਹੁੰਦੀ ਸ਼ੋਅ ਦੇ ਪੈਸੇ?
ਮੇਰੀ ਜਿੰਨੀ ਮਰਜ਼ੀ, ਮੇਰੀ ਸੱਤ ਹਜ਼ਾਰ ਹੀ ਪੈਂਦੀ, ਅੱਠ ਹਜ਼ਾਰ ਹੀ। ਮੇਲੇ ਦੇ ਗਾਣੇ ਗਾਣੇ ਆ ਯਾਰ, ਦੋ ਘੰਟੇ ਘੰਟਾ ਲੱਗਦਾ।
ਹਾਂ
ਮੇਲਿਆਂ 'ਚ ਪੀਰਾਂ ਫਕੀਰਾਂ ਦਾ ਬਹੁਤ ਆਸ਼ੀਰਵਾਦ ਮਿਲਦਾ ਵਾ, ਬੜਾ ਕੁਝ ਮਿਲਦਾ ਵਾ।
ਜੀ।
ਔਰ ਜੇ ਜੇ ਕੋਈ ਪੀਰਾਂ ਫਕੀਰਾਂ ਵੱਲ ਗੱਲ ਕਰੇਗਾ, ਯਾਰ ਤੂੰ ਗੱਲ ਕਰ ਆਪਣੇ ਗਾਣੇ ਦੀ, ਹੈਂ ਤੂੰ ਕਹਿੰਦਾ ਨੀਟੂ ਨੂੰ ਮੰਨੇਗਾ, ਲੱਖ ਦੇ ਲਾਹਨਤਾਂ ਤੇਰੇ, ਡੁੱਬ ਕੇ ਮਰ ਜਾ।
ਹੂੰ ਹਾਂ
ਉਹ ਤੇਰੇ ਫਟੇ ਮੂੰਹ, ਤੇਰੇ ਹੋਏ ਦੇ ਫਟੇ ਮੂੰਹ।
ਹਾਂ
ਉਹ ਜਿਹੜੇ ਕੋਲੇ ਤੂੰ ਗੰਦ ਕੋ ਘੋਲਦਾ ਰਿਹਾ, ਸਾਰਾ ਪਤਾ ਮੈਨੂੰ ਪੁੱਤ।
ਹੂੰ
ਬਹੁਤਾ ਸੁੱਚਾ ਨਹੀਂ ਬਣੀਦਾ, ਪਹਿਲਾਂ ਆਪਣੇ ਮੰਜੀ ਥੱਲੇ ਸੋਟਾ ਮਾਰੀਦਾ, ਫੇਰ ਦੂਜੇ ਨੂੰ ਕਹੀਦਾ। ਉਹ ਤੇਰੇ ਵਰਗਾ ਨਿਕੰਮਾ ਬੰਦਾ ਤੇ ਬਿਲਕੁਲ ਗੂੰ ਬੰਦਾ ਮੈਂ ਜ਼ਿੰਦਗੀ 'ਚ ਕਦੀ ਨਹੀਂ ਦੇਖਿਆ ਕਿ ਜਿਹੜਾ ਇੰਨਾ ਹੀ ਗਿਰ ਜਾਏਗਾ, ਇੰਨਾ ਹੀ ਗਿਰ ਜਾਏਗਾ ਕਿ ਉਹ ਗੁਰਦਾਸ ਮਾਨ ਸਾਹਿਬ ਦੀ ਗੱਲ ਸੱਚੀ ਕਰਕੇ ਜਾਏਗਾ।
ਹੂੰ
ਕੀ ਕਹਿੰਦਾ ਸੀਗਾ? ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਬਹੁਤੀ ਦੇਰ ਨਹੀਂ ਚੱਲਦਾ ਤੇਰਾ, ਬਹੁਤੀ ਦੇਰ ਨਹੀਂ ਡੰਡੀ ਡੰਡਾ ਚੱਲਣਾ।
ਹੂੰ ਹੂੰ
ਉਹਨੇ ਜਾਨੂੰ ਕੋਈ ਹੋਰ ਵੀਡੀਓ ਵਾਇਰਲ ਹੋਣੀ, ਤੂੰ ਫੇਰ ਬਹਿ ਜਾਣਾ।
ਬਾਬਾ ਮੁਰਾਦ ਸ਼ਾਹ ਜੀ, ਬਾਬਾ ਮੁਰਾਦ ਸ਼ਾਹ ਜੀ ਬਾਰੇ ਕਿਹੜੀ ਵਰਡਿੰਗ ਵਰਤੀ ਉਹਨਾਂ ਨੇ, ਕੀ ਕਿਹਾ ਉਹਨਾਂ ਨੇ?
ਦੇਖੋ, ਉਹਨੇ ਬਹੁਤ ਗਲਤ ਵਰਡਿੰਗ ਵਰਤੀ। ਕੋਈ ਜਾਵੇ ਕੋਈ ਨਾ ਜਾਵੇ, ਤੂੰ ਕੀ ਲੈਣਾ?
ਹਾਂ ਹਾਂ ਹਾਂ
ਤੂੰ ਠੇਕੇਦਾਰ ਆ, ਤੈਨੂੰ ਕਿਹਨੇ ਠੇਕਾ ਦਿੱਤਾ? ਦੇਖੋ ਜੀ,
ਮੈਂ ਸਾਰੇ ਸਿੰਗਰਾਂ ਨੂੰ ਕਹਿੰਦਾ, ਸਾਰੇ ਲੋਕਾਂ ਨੂੰ ਬੇਨਤੀ ਕਰਦਾ ਇਸ ਗੱਲ ਤੁਹਾਡੇ
ਤੂੰ ਸਾਰੇ ਸਿੰਗਰਾਂ ਦਾ
ਕਿ ਨਾ ਗਲੋਰੀਫਿਕੇਸ਼ਨ ਕਰੋ। ਤੁਸੀਂ ਮੰਨੋ ਜਿਹਨੂੰ ਮਰਜ਼ੀ, ਮੇਰਾ ਹੱਕ ਨਹੀਂ ਹੈ ਕਿ ਮੈਂ ਕਿਸੇ ਨੂੰ ਗੁਰਦਾਸ ਮਾਨ ਤੋਂ ਲੋਕੀ ਤੇ ਨੀਟੂ ਨੀਟੂ ਸ਼ਟਰਾਂ ਵਾਲੇ ਨੂੰ ਮੰਨੀ ਜਾਂਦੇ।
ਹਾਲਾ ਕਹਿੰਦਾ ਨੀਟੂ ਨੀਟੂ ਨੂੰ ਮੰਨੀ ਜਾਂਦੇ ਆ।
ਹੂੰ
ਉਹ ਤੂੰ ਸਿੰਗਰਾਂ ਦਾ ਸਾਲਾ ਲੱਗਦਾ ਕਿ ਕੀ ਲੱਗਦਾ ਸਿੰਗਰਾਂ ਦਾ?
ਹੂੰ ਹੂੰ
ਸਿੰਗਰਾਂ ਦੀ ਮਰਜ਼ੀ ਆ, ਜਿੰਨੂੰ ਮਰਜ਼ੀ ਮੰਨਣ, ਜਿੰਨੂੰ ਮਰਜ਼ੀ ਗਾਣ। ਇਹ ਜਿਹੜੇ ਸਿੰਗਰ ਹੁੰਦੇ ਆ, ਇਹ ਤੇ ਸਾਰਿਆਂ ਦੇ ਸਾਂਝੇ ਹੁੰਦੇ ਆ। ਇਹਨਾਂ ਦਾ ਕੋਈ ਧਰਮ ਕੋਈ ਗੱਲਬਾਤ, ਜਿੱਥੇ ਰਾਤ ਪੈਂਦੀ ਆ ਉਹਦੇ ਨਾਲ ਹੀ ਹੋ ਜਾਂਦੇ ਆ।
ਹੂੰ ਹੂੰ
ਸਿੰਗਰਾਂ ਦਾ ਸਾਰੇ ਧਰਮ ਹੁੰਦੇ ਆ, ਸਾਰਾ ਸਤਿਕਾਰ ਦੇਣਾ ਹੁੰਦਾ। ਔਰ ਕੁਝ ਧਰਮ ਦੇ ਠੇਕੇਦਾਰਾਂ ਨੇ ਮੇਰੀਆਂ ਇੰਨੀਆਂ ਲੱਤਾਂ ਖਿੱਚੀਆਂ ਕਿ ਅੱਜ ਮੇਰੇ ਘਰ ਆਟਾ ਵੀ ਨਹੀਂ ਹੈਗਾ।
ਲਓ ਨਾਮ ਲਓ, ਸ਼ਰੇਆਮ ਨਾਮ ਲਓ। ਜੇ ਨੀਟੂ ਨਹੀਂ ਡਰਦਾ, ਜੇ ਨੀਟੂ ਨਹੀਂ ਡਰਦਾ, ਨਾਮ ਲਓ, ਕਿਹੜੇ ਧਰਮ ਦੇ ਠੇਕੇਦਾਰ ਤੁਸੀਂ ਕਹਿ ਰਹੇ ਹੋ?
ਮੈਂ ਕਹਿੰਦਾ ਮੈਂ ਕਹਿੰਦਾ ਉਹਨਾਂ ਨੇ ਧਰਮ ਦੇ ਠੇਕੇਦਾਰਾਂ ਨੇ ਮੇਰੇ ਤੇ ਪਰਚੇ ਕਰਾਉਂਦੇ, ਕਹਿੰਦੇ ਜੀ ਇਹ ਇਹ ਜਿਹੜਾ ਬੰਦਾ ਨਾ ਜਦੋਂ ਵੋਟਾਂ ਪੈਂਦੀਆਂ ਸਾਰੇ ਧਰਮਾਂ ਦਾ ਨਾਮ ਲੈ ਕੇ ਵੋਟਾਂ ਮੰਗਦਾ ਪਿਆ।
ਕੌਣ ਨੇ ਉਹ, ਕੌਣ ਨੇ? ਨਹੀਂ, ਰੋਵੋ ਨਾ, ਰੋਵੋ ਨਾ ਨੀਟੂ ਜੀ, ਰੋਵੋ ਨਾ।
ਜੇ ਮੈਂ ਕਿਸੇ ਕੋ ਇੱਕ ਬੰਦੇ ਕੋ ਵੋਟ ਮੰਗੀ, ਯਾਰ ਤੁਸੀਂ ਮੇਰੀ ਵੀਡੀਓ ਨਾ ਦੇਖੋ, ਮੈਨੂੰ ਜੁੱਤੀਆਂ ਮਾਰੋ, ਮੈਨੂੰ ਗਾਲਾਂ ਕੱਢ ਦਿਓ ਯਾਰ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ। ਪਰ ਦੇਖੋ, ਇਹ ਧਰਮ ਦੇ ਨਾਂ ਤੇ ਟਾਰਗੇਟ ਕਰਦੇ ਪਏ ਆ, ਇਹਨਾਂ ਨੂੰ ਗਾਲਾਂ ਕੱਢੋ ਇਹਨਾਂ ਨੂੰ ਯਾਰ।
ਚਲੋ ਰੋਵੋ ਨਾ ਨੀਟੂ ਜੀ, ਨੀਟੂ ਜੀ।
ਇਹਨਾਂ ਨੂੰ ਮੇਰਾ ਦਿਲ ਕਰਦਾ ਇਹਨਾਂ ਦਾ ਸਿਰ ਤੇ ਆਹ ਮਾਰਾਂ ਜਾ ਕੇ, ਆਹ ਦੇਖ, ਆਹ ਆਹ ਮਾਰ ਕਰ ਮਾਰ ਦਵਾ ਨੂੰ ਇੱਥੇ ਜਸ ਜਸਵੀਰ ਜੱਸੀ ਨੂੰ
ਦੇਖ ਸਕਦੇ ਹੋ ਕਿ ਨੀਟੂ ਸ਼ਟਰਾਂਵਾਲਾ ਖੰਡਰ 'ਚ ਵੜ ਕੇ ਜਿਹੜਾ ਆਪਣਾ ਗੁੱਸਾ ਸ਼ਾਂਤ ਕਰ ਰਿਹਾ, ਗੁੱਸਾ ਜਿਹੜਾ ਆਪਣਾ ਲਾ ਰਿਹਾ। ਨੀਟੂ ਜੀ ਰੋਵੋ ਨਾ, ਪਹਿਲੇ ਤਾਂ ਕੋਈ ਨਾ ਭਾਵੁਕ ਨਾ ਹੋਵੋ।
ਯਾਰ। ਇਹ ਇਹਨੇ
ਪ੍ਰਸ਼ਾਸਨ ਦੇਖ ਰਿਹਾ, ਸਭ ਲੋਕ ਦੇਖ ਰਿਹਾ, ਇਨਸਾਫ ਜ਼ਰੂਰ ਮਿਲੇਗਾ।
ਦੇਖੋ, ਜੇ ਲੋਕ ਚੰਗੇ ਆ ਨਾ, ਰੱਬ ਨੂੰ ਮੰਨਣ ਵਾਲੇ, ਦੇਖੋ ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਭਾਈ ਭਾਈ ਆਪਾਂ ਕਹਿੰਦੇ ਆ ਨਾ ਜੀ, ਤੇ ਜੇ ਕਿ ਆਪਾਂ ਕਹਿੰਦੇ ਆ ਨਾ, ਤੇ ਇਸ ਕਰਕੇ ਤੁਸੀਂ ਆਪਾਂ ਸਾਰਿਆਂ ਨੂੰ ਇੱਕ ਜਿਹਾ ਸਮਝੋ ਕਿ ਨਹੀਂ ਤੇ ਬੇੜਾ ਗਰਕ ਹੋ ਜਾਣਾ ਇਸ ਦੇਸ਼ ਦਾ। ਇਦਾਂ ਦੇ ਬੰਦੇ, ਸਿਆਸਤੀ ਬੰਦੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ, ਧਰਮ ਦੇ ਨਾਂ ਤੇ ਸਾਰਾ ਕੁਝ ਕਰਦੇ ਆ। ਆ ਕੂਲਰ ਪੀਜੇ ਵਾਲੇ ਨੇ ਉਹ ਕੁੜੀ ਫਸਾਤੀ ਵਿਚਾਰੀ ਗਲਤ, ਉਹ ਵਿਚਾਰੇ ਦਾ ਕੋਈ ਕਸੂਰ ਵੀ ਨਹੀਂ, ਉਹਦੀ ਫੋਨ ਤੇ ਵੀਡੀਓ ਵਾਇਰਲ ਕਰਕੇ ਉਹ ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਬੈਠੀ ਹੈ ਯਾਰ।
ਹੂੰ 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 ਹੂੰ
ਮੈਂ ਕਿ ਮੈਂ ਤੇ ਹਰ ਇੱਕ ਅਖਬਾਰ 'ਚ, ਹਰ ਇੱਕ ਮੀਡੀਆ 'ਚ ਕਹਿ ਬੈਠਾ ਯਾਰ, ਮੇਰੀ ਜੇ ਸੁਣਦੇ ਹੋ ਲੋਕ, ਸੁਣਦੇ ਪਏ ਲੋਕ ਮੇਰੀ, ਤੇ ਮੈਨੂੰ ਇਨਸਾਫ ਦਵਾਓ। ਉਹ ਪੰਜਾਬ ਪੁਲਿਸ ਦੇ ਅੱਗੇ ਹੱਥ ਜੋੜ ਕੇ ਬੇਨਤੀ, ਸਾਡੇ ਮਾਈ ਬਾਪ ਆ, ਇਹਨਾਂ ਤੇ ਪਰਚਾ ਕੱਟੋਗੇ ਤੁਹਾਡੀ ਹੋਰ ਇੱਜ਼ਤ ਬਣੇਗੀ, ਤੁਹਾਡਾ ਹੋਰ ਰੁਤਬਾ ਬਣੇਗਾ।
ਹੂੰ ਨਹੀਂ ਚਲੋ ਤੁਹਾਡਾ ਗੁੱਸਾ ਜਾਇਜ਼ ਹੈ, ਪਰ ਲੋਕਾਂ ਦਾ ਨੁਕਸਾਨ ਕਾਹਤੋਂ ਕਰੀ ਜਾਂਦੇ ਹੋ? ਕਦੇ ਫੱਟੇ ਚੱਕ ਕੇ ਤੋੜਨ ਲੱਗ ਪੈਂਦੇ ਲੋਕਾਂ ਦੇ, ਕਦੇ ਇੱਟਾਂ ਤੋੜੀ ਜਾਂਦੇ ਪਏ।
ਨੁਕਸਾਨ ਤੇ ਨੁਕਸਾਨ ਦੇਖੋ, ਕਹਿੰਦਾ ਵੀ ਨੀਟੂ ਨੂੰ ਲੋਕੀ ਮੰਨਦੇ ਪਏ ਆ, ਨੀਟੂ ਨੂੰ ਲੋਕੀ ਕਿਉਂ ਮੰਨਣਗੇ ਯਾਰ? ਨੀਟੂ ਨੇ ਕੀ ਕੀਤਾ, ਕੀ ਹੈ, ਕੀ ਕੀਤਾ ਕਿਸੇ ਵਾਸਤੇ?
ਹੂੰ
ਕੁਝ ਨਹੀਂ ਕੀਤਾ।
ਹੂੰ
ਨੀਟੂ ਵੋਟਾਂ ਲੜਿਆ, ਨੀਟੂ ਰੋਇਆ, ਬਸ ਇੰਨੀ ਗੱਲ। ਪਰ ਲੋਕਾਂ ਦੀ ਹਮਦਰਦੀ, ਲੋਕਾਂ ਦਾ ਪਿਆਰ ਹੈ।
ਲੋਕਾਂ ਦੇ ਹੱਕ ਲਈ ਤੁਸੀਂ ਵੋਟਾਂ ਲੜ ਰਹੇ ਹੋ ਕਿ ਲੋਕਾਂ ਨੂੰ ਹੱਕ ਦਿਵਾਵਾਂਗੇ।
ਦੇਖੋ ਲੋਕਾਂ ਦਾ ਪਿਆਰ ਆ। ਅਸੀਂ ਤਾਂ ਕਹਿੰਦੇ ਵੀ ਸਾਰੇ ਗਰੀਬਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ, ਸਾਰੇ ਲੋਕਾਂ ਨੂੰ ਰੋਟੀ ਮਿਲਣੀ ਚਾਹੀਦੀ ਆ।
ਹਾਂ
ਅੱਜ ਐਡਾ ਬੇੜਾ ਗਰਕ ਹੋਇਆ ਕਿ ਕਿਸੇ ਦੇ ਜੇਬ 'ਚ ਕੋਈ ਪੈਸਾ ਨਹੀਂ ਰਹਿਣ ਦਿੱਤਾ ਸਰਕਾਰਾਂ ਨੇ।
ਹੂੰ
ਸਰਕਾਰਾਂ ਨੇ ਇਦਾਂ ਕੱਸ ਦਿੱਤਾ ਸਕੰਜਾ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਲੜਾ ਦਿੱਤੇ ਇਹਨਾਂ ਨੇ।
ਹੂੰ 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 ਹੂੰ
ਇਹਨਾਂ ਨੇ ਕਿਸੇ ਨੂੰ ਇਕੱਠੇ ਨਹੀਂ ਬਹਿਣ ਦਿੱਤਾ ਹੈ। ਇਹਨਾਂ ਦਾ ਹੀ ਜਸਵੀਰ ਜੱਸੀ ਬੰਦਾ ਇੱਕ, ਜਿਹੜਾ ਬੰਦਾ ਫੇਮਸ ਹੋਣ ਦੇ ਕਰਦਾ ਹੁੰਦਾ, ਉਹ ਨੀਟੂ ਦੇ ਜਾ ਕੇ ਪਰਚਾ ਕਰਾਉਣ ਨੂੰ ਫਿਰਦਾ, ਝੂਠੀਆਂ ਰਿਪੋਰਟਾਂ ਕਰਾ ਦਿੰਦਾ।
ਹੂੰ
ਇਹਦਾ ਫੇਮਸ ਨਹੀਂ ਹੋਣਾ। ਮੇਰੀ ਮਾਤਾ ਚਿੰਤਪੁਰਨੀ ਸੱਚੀ ਆ ਨਾ, ਅਗਰ ਵਾਕਈ ਮਹਾਰਾਣੀ ਮੇਰੀ ਸੱਚੀ ਆ ਨਾ, ਉਹਦਾ ਬੰਦੇ ਦਾ ਬੇੜਾ ਡੁੱਬੇਗੀ ਜਿਹੜਾ ਇਦਾਂ ਦਾ ਕੰਮ ਕਰਦਾ ਵਾ। ਵੇਖੋ, ਮੈਂ ਹੱਕ ਵਾਸਤੇ ਲੜਾਈ ਲੜਦਾ, ਮੈਂ ਸਦਾ ਵਾਸਤੇ ਕਹਿੰਦਾ ਕਿ ਮਾਤਾ ਚਿੰਤਪੁਰਨੀ ਦੇ ਵਾਸਤੇ ਅੱਜ ਮੈਂ ਇੱਕ ਵਾਰ ਰੋਇਆ ਸੀਗਾ ਜੀ, ਮਹਾਰਾਣੀ ਦੇ ਚਿੰਤਪੁਰਨੀ ਮਾਤਾ ਨੂੰ ਯਾਦ ਕੀਤਾ ਉਦੋਂ ਮੈਂ ਕਿ ਮਾਤਾ ਵੀ ਮੈਂ ਸੁਣਿਆ ਤੂੰ ਹਰ ਜਗ੍ਹਾ ਤੋਂ ਨਹੀਂ, ਪਰ ਇਸ ਤਰ੍ਹਾਂ ਨਹੀਂ ਹੈਗੀ।
ਹੂੰ ਚਲੋ ਰੋਵੋ ਨਾ ਨੀਟੂ ਜੀ, ਭਾਵੁਕ ਨਾ ਹੋਵੋ।
ਪਰ ਉਸ ਦਿਨ ਤੋਂ ਬਾਅਦ ਨੀਟੂ ਸੁਪਰ ਸਟਾਰਾਂ ਵਾਲਾ ਨੀਟੂ ਸਟਾਰ ਸਟਾਰ ਬਣਿਆ। ਪਰ ਮੈਂ ਮਾਤਾ ਚਿੰਤਪੁਰਨੀ ਦਾ ਕਦੀ ਜ਼ਿੰਦਗੀ 'ਚ ਨਹੀਂ ਦੇਣਾ ਦੇ ਸਕਦਾ, ਇਸ ਜਨਮ 'ਚ ਮਰ ਕੇ ਵੀ ਨਹੀਂ ਦੇਣਾ ਦੇ ਸਕਦਾ।
ਹੂੰ
ਇਹ ਮਰ ਵੀ ਜਾਊਂਗਾ ਨਾ, ਮੇਰਾ ਖੂਨ ਸਾਰਾ ਰੋੜਿਆ ਵੀ ਜਾਵੇਗਾ।
ਨਹੀਂ ਚਲੋ ਸਾਡੇ ਵਿਊਅਰ ਵੀ ਕਹਿ ਰਹੇ ਸੀ ਤੁਹਾਡੇ ਨਾਲ ਆ, ਸਾਡੀ ਵੋਟ ਤੁਹਾਡੇ ਨਾਲ ਹੈ, ਟੈਨਸ਼ਨ ਨਾ ਲਵੋ ਤੁਸੀਂ ਉਦਾਂ।
ਤੇ ਦੇਖੋ ਜੀ, ਮੈਂ ਕਹਿੰਦਾ ਇਹਦੇ ਵਰਗਾ ਬੰਦਾ ਜੰਮਿਆ ਹੀ ਕਿਉਂ ਆ?
ਹੂੰ
ਇਹ ਜਦੋਂ ਕੁੜੀਆਂ ਛੇੜਦਾ ਸੀ ਕਾਲਜ ਵਿੱਚ, ਉਦੋਂ ਕਿਸੇ ਨੇ ਦੇਖਿਆ ਨਹੀਂ ਇਹਨੂੰ ਹੈ।
ਨਹੀਂ ਤੁਸੀਂ ਤੁਸੀਂ ਉਦੋਂ ਕਿਉਂ ਨਹੀਂ ਬਾਤ ਚੱਕੀ ਜਦੋਂ ਕੁੜੀਆਂ ਛੇੜਦੇ ਸੀਗੇ ਜੀ, ਹੁਣ ਕਿਉਂ ਚੱਕਦੇ ਹੋ?
ਭਾਜੀ ਸੁਣੋ, ਇਹਨਾਂ ਦੀ ਡਿਟੇਲ ਜਿੰਨੇ ਵੀ ਕਲਾਕਾਰ ਆ ਨਾ, ਸਾਰਿਆਂ ਨਾਲ ਮੈਂ ਰਿਹਾ ਵਾਂ, ਮੈਂ ਕਦੀ ਕਿਸੇ ਵਾਸਤੇ ਮਾੜਾ ਨਹੀਂ ਬੋਲਦਾ।
ਹੂੰ
ਔਰ ਅੰਮ੍ਰਿਤ ਭਾਜੀ, ਸਾਡੇ ਸਲੀਮ ਭਾਜੀ, ਖਲੀ ਭਾਜੀ, ਮਿੱਕਾ ਭਾਜੀ, ਸਾਰੇ ਸਾਡੇ ਸੁਪਰਸਟਾਰ ਬੰਦੇ ਜਿਹਨੇ ਉਹਨਾਂ ਦੇ ਬਾਰੇ ਕਦੀ ਦੇਖੋ, ਹੰਸਰਾਜ ਭਾਜੀ, ਉਹ ਕਦੀ ਆਪਾਂ ਕਦੀ ਇਹਨਾਂ ਦੇ ਵਰਗੇ ਰੱਬ ਵਰਗੇ ਬੰਦੇ ਆ, ਇਹਨਾਂ ਨੂੰ ਆਪਾਂ ਕਦੀ ਗਲਤ ਹੋਈ ਨਹੀਂ ਗੱਲ।
ਹੂੰ ਹੂੰ।